ਨਟ ਮਹੱਲਾ ਚੌਥਾ। ਮੇਰੇ ਮਨ ਭਜ ਠਾਕੁਰ ਅਗਮ ਅਪਾਰੇ। ਇਹ ਮਨ ਪਦ ਤੇ ਵਿਸਰਾਮ ਲਾਉਣਾ ਹੈ। ਮੇਰੇ ਮਨ ਭਜ ਠਾਕੁਰ ਅਗਮ ਅਪਾਰੇ। ਹਮ ਪਾਪੀ ਬਹੁ ਨਿਰਗੁਣਿਆਰੇ, ਕਰ ਕਿਰਪਾ ਗੁਰ ਨਿਸਤਾਰੇ। ਰਹਾਉ। ਸਾਧੂ ਪੁਰਖ ਸਾਧ ਜਨ ਪਾਏ, ਇਕ ਬਿਨਉ ਕਰੋ ਗੁਰ ਪਿਆਰੇ। RAM ਨਾਮ ਧਨ ਪੂਜੀ ਦੇਵਹੁ, ਸਭ ਤਿਸਨਾ ਭੂਖ ਨਿਵਾਰੇ। ਪਚੈ ਪਤੰਗ ਮ੍ਰਿਗ ਭ੍ਰਿੰਗ ਕੁੰਚਰ ਮੀਨ, ਇਕ ਇੰਦਰੀ ਪਕਰ ਸਘਾਰੇ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਪਚੈ ਪਤੰਗ ਮ੍ਰਿਗ, ਇੱਥੇ ਠਮਕ, ਭ੍ਰਿੰਗ ਕੁੰਚਰ ਮੀਨ, ਇੱਥੇ ਵਿਸਰਾਮ ਹੈ। ਇੱਕ ਇੰਦਰੀ ਪਕਰ ਸਘਾਰੇ। ਪੰਚ ਭੂਤ ਸਬਲ ਹੈ ਦੇਹੀ, ਗੁਰ ਸਤਗੁਰ ਪਾਪ ਨਿਵਾਰੇ। ਸਬਲ ਹੀ ਬੋਲਣਾ, ਸਬਲ ਨਹੀਂ ਕਹਿਣਾ ਜਾਂ ਸੱਬਲ ਨਹੀਂ ਕਹਿਣਾ ਹੈ। ਪੰਚ ਭੂਤ ਸਬਲ ਹੈ ਦੇਹੀ, ਗੁਰ ਸਤਗੁਰ ਪਾਪ ਨਿਵਾਰੇ। ਸ਼ਾਸਤਰ ਵੇਦ ਸੋਧ ਸੋਧ ਦੇਖੇ, ਮੋਨ ਨਾਰਦ ਬਚਨ ਪੁਕਾਰੇ। RAM ਨਾਮ ਪੜ੍ਹੋ ਗਤ ਪਾਵਹੁ, ਸਤ ਸੰਗਤ ਗੁਰ ਨਿਸਤਾਰੇ। ਪ੍ਰੀਤਮ ਪ੍ਰੀਤ ਲੱਗੀ ਪ੍ਰਭ ਕੇਰੀ, ਜਿਵ ਸੂਰਜ ਕਮਲ ਨਿਹਾਰੇ। ਮੇਰ ਸੁਮੇਰ ਮੋਰ ਬਹੁ ਨਾਚੈ, ਜਬ ਉਨਵੈ ਘਨ ਘਨਹਾਰੇ। ਇਹ ਵਿਸਰਾਮ, ਮੇਰ ਸੁਮੇਰ ਮੋਰ ਬਹੁ ਨਾਚੈ, ਇੱਥੇ ਵਿਸਰਾਮ। ਜਬ ਉਨਵੈ ਘਨ ਘਨਹਾਰੇ। ਸਾਕਤ ਕਉ ਅੰਮ੍ਰਿਤ ਬਹੁ ਸਿੰਚਹੁ, ਸਭ ਡਾਲ ਫੂਲ ਬਿਸ ਕਾਰੇ। ਇਹ ਪਾਠ ਸੰਪਰਦਾ ਦੇ ਵਿੱਚ ਵੱਖਰਾ ਕਰਾਇਆ ਜਾਂਦਾ ਹੈ, ਬਿਸ ਕਾਰੇ। ਸਾਕਤ ਕਉ ਅੰਮ੍ਰਿਤ ਬਹੁ ਸਿੰਚਹੁ, ਇੱਥੇ ਵਿਸਰਾਮ ਹੈ। ਸਭ ਡਾਲ ਫੂਲ ਬਿਸ ਕਾਰੇ। ਜਿਉ ਜਿਉ ਨਿਵਹਿ ਸਾਕਤ ਨਰ ਸੇਤੀ, ਛੇੜ ਛੇੜ ਕੱਢੈ ਬੇਖ ਖਾਰੇ। ਸੰਤਨ ਸੰਤ ਸਾਧ ਮਿਲ ਰਹੀਐ, ਗੁਣ ਬੋਲਹਿ ਪਰ ਉਪਕਾਰੇ। ਸੰਤੈ ਸੰਤ ਮਿਲੈ ਮਨ ਬਿਗਸੈ, ਜਿਉ ਜਲ ਮਿਲ ਕਮਲ ਸਵਾਰੀ।
ਲੋਭ ਲਹਿਰ ਸਭ ਸੁਆਨ ਹਲਕ ਹੈ, ਹਲਕਿਓ ਸਭ ਹੈ ਬਿਗਾਰੇ। ਮੇਰੇ ਠਾਕੁਰ ਕੈ ਦੀਵਾਨ ਖਬਰ ਹੋਈ, ਗੁਰ ਗਿਆਨ ਖੜਗ ਲੈ ਮਾਰੇ। ਰਾਖ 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 ਪ੍ਰਭ ਮੇਰੇ, ਮੈਂ ਰੱਖੋ ਕਿਰਪਾ ਧਾਰੇ। ਨਾਨਕ ਮੈਂ ਧਰ ਅਵਰ ਨ ਕਾਈ, ਮੈਂ ਸਤਿਗੁਰ ਗੁਰ ਨਿਸਤਾਰੇ। ਛੱਕਾ ਇੱਕ, ਇਹ ਛੱਕਾ ਇੱਕ ਇਹ ਉਚਾਰਨ ਕਰਨਾ ਹੈ, ਯਾਨੀ 6 ਸ਼ਬਦਾਂ ਦੇ ਸੰਗ੍ਰਹਿ ਨੂੰ ਛੱਕਾ ਕਹਿ ਦਿੰਦੇ ਹਨ। ਇਹ ਪੜ੍ਹਨਾ ਹੈ, ਛੱਡ ਕੇ ਨਹੀਂ ਜਾਣਾ।
ਰਾਗ ਮਾਲੀ ਗੌੜਾ।
ਮਾਲੀ ਗੌੜਾ ਇਕੱਠਾ ਹੀ ਪਾਠ ਹੈ। ਰਾਗ ਮਾਲੀ ਗੌੜਾ।
ਮਹੱਲਾ ਚੌਥਾ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਅਨਕ ਜਤਨ ਕਰ ਰਹੇ ਹਰ ਅੰਤ ਨਾਹੀ ਪਾਇਆ।
ਹਰ ਅੰਤ ਨਾਹੀ ਪਾਇਆ, ਇੱਥੇ ਹਰ ਪਾਤੀ ਯਮਕ ਲੱਗੇਗੀ।
ਹਰ ਅਗਮ ਅਗਮ ਅਗਾਧ ਬੋਧ ਆਦੇਸ ਹਰ ਪ੍ਰਭ ਰਾਇਆ। ਰਹਾਉ। ਕਾਮ ਕ੍ਰੋਧ ਲੋਭ ਮੋਹ ਨਿਤ ਝਗਰਤੇ ਝਗਰਾਇਆ। ਹਮ ਰਾਖ ਰਾਖ ਦੀਨ ਤੇਰੇ ਹਰ ਸਰਣ ਹਰ ਪ੍ਰਭ ਆਇਆ। ਸਰਣਾਗਤੀ ਪ੍ਰਭ ਪਾਲਤੇ ਹਰ ਭਗਤ ਵਛਲ ਨਾਇਆ।
ਹਾਂ, ਸਰਣਾਗਤੀ ਪ੍ਰਭ ਪਾਲਤੇ, ਇੱਥੇ ਵਿਸਰਾਮ। ਹਰ ਭਗਤ ਵਸ਼ਲ ਨਾਇਆ, ਨਾਇਆ ਪੋਲਾ ਬੋਲਣਾ, ਇਸ ਨੂੰ ਨਾਇਆ ਨਹੀਂ ਕਹਿਣਾ।
ਪ੍ਰਹਿਲਾਦ ਜਨ ਹਰਨਾਖ ਪਕਰਿਆ ਹਰ ਰਾਖ ਲਿਓ ਤਰਾਇਆ। ਹਰ ਚੇਤ ਰੇ ਮਨ ਮਹਿਲ ਪਾਵਣ
ਹਰ ਚੇਤ ਰੇ ਮਨ ਮਹਿਲ ਪਾਵਨ।
ਸਭ ਦੂਖ ਭੰਜਨ ਰਾਇਆ। ਭਉ ਜਨਮ ਮਰਨ ਨਿਵਾਰ ਠਾਕੁਰ ਹਰ ਗੁਰਮਤੀ ਪ੍ਰਭ ਪਾਇਆ।
ਠਾਕੁਰ ਕੱਕੇ ਦਾ ਔਂਕੜ ਜ਼ਰੂਰ ਲਾਉਣਾ, ਠਾਕਰ ਨਹੀਂ ਕਹਿਣਾ। ਭਉ ਜਨਮ ਮਰਨ, ਭਉ ਜਨਮ ਮਰਨ ਨਿਵਾਰ ਠਾਕੁਰ, ਹਰ ਹਰ ਗੁਰਮਤੀ ਪ੍ਰਭ ਪਾਇਆ।
ਹਰ ਹਰ ਪਤਿਤ ਪਾਵਨ ਨਾਮ ਸੁਆਮੀ ਭਉ ਭਗਤ ਭੰਜਨ ਗਾਇਆ। ਹਰ ਹਾਰ ਹਰ ਉਰ ਧਾਰਿਓ
ਔਰ ਧਾਰਿਓ ਵੱਖਰਾ ਪਾਠ।
ਜਨ ਨਾਨਕ ਨਾਮ ਸਮਾਇਆ।
ਮਾਲੀ ਗੌੜਾ ਮਹੱਲਾ ਚੌਥਾ। ਜਪ ਮਨ RAM ਨਾਮ ਸੁਖ ਦਾਤਾ।
ਹਾਂਜੀ, ਜਪ ਮਨ ਇੱਥੇ ਵਿਸਰਾਮ ਹੈ। RAM ਨਾਮ ਸੁਖ ਦਾਤਾ।
ਸਤ ਸੰਗਤ ਮਿਲ ਹਰ ਸਾਧ ਆਇਆ।
ਸਤ ਸੰਗਤ ਮਿਲ, ਹਰ ਸਾਧ ਆਇਆ।
ਗੁਰਮੁਖ ਬ੍ਰਹਮ ਪਛਾਤਾ। ਰਹਾਉ। ਵਡ ਭਾਗੀ ਗੁਰ ਦਰਸ਼ਨ ਪਾਇਆ, ਗੁਰ ਮਿਲਿਐ ਹਰ ਪ੍ਰਭ ਜਾਤਾ। ਦੁਰਮਤ ਮੈਲ ਗਈ ਸਭ ਨੀਕਰ।
ਦੁਰਮਤ ਮੈਲ, ਇੱਥੇ ਠਮਕ, ਗਈ ਸਭ ਨੀਕਰ।
ਦੁਰਮਤ ਮੈਲ ਗਈ ਸਭ ਨੀਕਰ, ਹਰ ਅੰਮ੍ਰਿਤ ਹਰ ਸਰ ਨਾਤਾ।
ਹਾਂ, ਹਰ ਅੰਮ੍ਰਿਤ ਹਰ ਸਰ ਨਾਤਾ, ਇਹ ਭਾਰਾ ਉਚਾਰਨ ਕਰਨਾ।
ਧੰਨ ਧੰਨ ਸਾਧ ਜਿਨੀ ਹਰ ਪ੍ਰਭ ਪਾਇਆ, ਤਿਨ ਪੁੱਛੋ ਹਰ ਕੀ ਬਾਤਾ।
ਜੀਨੀ ਦੇ ਵੀ ਹਲੰਤ ਹੈ, ਤੇਨ ਇੱਥੇ ਵੀ ਹਲੰਤ ਹੈ, ਉਚਾਰਨ ਕਰਨਾ।
ਪਾਇ ਲੱਗੋ ਨਿਤ ਕਰੋ ਜੁਦਰੀਆ।
ਹਾਂ, ਜੁਦਰੀਆ ਨਹੀਂ ਕਹਿਣਾ, ਇਸੇ ਤਰ੍ਹਾਂ ਜੱਜੇ ਤੋਂ ਚੱਕ ਕੇ ਜੁਦਰੀਆ ਉਚਾਰਨ ਕਰਨਾ ਹੈ ਪੋਲਾ। ਪਾਏ ਲੱਗੋ ਨਿਤ ਕਰੋ ਜੁਦਰੀਆ।
ਹਰ ਮੇਲਹੁ ਕਰਮ ਵਿਧਾਤਾ। ਲਿਲਾਟ ਲਿਖੇ ਪਾਇਆ ਗੁਰ ਸਾਧੂ, ਗੁਰ ਬਚਨੀ ਮਨ ਤਨ ਰਾਤਾ। ਹਰ ਪ੍ਰਭ ਆਏ ਮਿਲੇ ਸੁਖ ਪਾਇਆ, ਸਭ ਕਿਲ ਵਿਖ ਪਾਪ ਗਵਾਤਾ। RAM ਰਸਾਇਣ ਜਿਨ ਗੁਰਮਤਿ ਪਾਇਆ, ਤਿਨ ਕੀ ਊਤਮ ਬਾਤਾ। ਤਿਨ ਕੀ ਪੰਕ ਪਾਈਐ ਵੱਡ ਭਾਗੀ, ਜਨ ਨਾਨਕ ਚਰਨ ਪਰਾਤਾ।